ਬਹੁਤ ਵਧੀਆ ਇੱਥੇ। ਆਹ ਦੇਖੋ ਲੋਕ ਇਸ਼ਨਾਨ ਕਰਦੇ, ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ ਭੀੜ ਹੈ। ਇਹ ਕਹਿੰਦੇ ਆਪਦੇ ਰਸਤੇ ਆਪ ਬਣਾਉਂਦੀ ਹੈ ਗੰਗਾ। ਫਿਲਹਾਲ ਅੱਜ ਪਾਣੀ ਦਾ ਵਹਾਅ ਬਹੁਤ ਘੱਟ ਹੈ। ਆਹ ਦੇਖੋ, ਬਹੁਤ ਘੱਟ ਆ ਪਾਣੀ ਦਾ ਵਹਾਅ ਅੱਜ। ਲੋਕ ਇਸ਼ਨਾਨ ਕਰ ਰਹੇ ਆ ਤਾਂ ਹੀ ਤਾਂ। ਇਹ ਆਪਣੀ ਬੈਕ ਸਾਈਡ ਹੋ ਰਹੀ ਹੈਗੀ ਗੰਗਾ ਦੀ ਆਰਤੀ, ਜਿੱਥੇ ਇੱਥੇ ਸਨੀ ਦਿਓਲ ਦੀ ਫਿਲਮ ਵੀ ਸ਼ੂਟ ਹੋਈ ਹੋਈ ਹੈ ਇੱਕ, ਆਪਾਂ ਨੇ ਦੇਖੀ ਸੀ, ਜਿਹਦੇ ਵਿੱਚ ਉਹ ਆਰਤੀ ਜੀ ਕਰਦਾ ਹੁੰਦਾ ਗਾ। ਇੱਥੇ ਉਹ ਰਿਸ਼ੀਕੇਸ਼ ਇਸ ਜਗ੍ਹਾ ਦੇ ਉੱਤੇ ਫਿਲਮ ਸ਼ੂਟ ਹੋਈ ਸੀ। ਵੈਸੇ ਇੱਥੇ ਬਹੁਤ ਇਕੱਠ ਹੁੰਦਾ ਆਰਤੀ ਦੇ ਵਿੱਚ, ਜਦੋਂ ਗੰਗਾ ਦੀ ਆਰਤੀ ਹੁੰਦੀ ਹੈ, ਬਹੁਤ ਜ਼ਿਆਦਾ ਇਕੱਠ ਹੁੰਦਾ ਗਾ। ਘੱਟੋ ਘੱਟ ਇੱਥੇ ਉਹ ਮੇਰੇ ਹਿਸਾਬ ਨਾਲ ਤਾਂ ਹੋਊਗਾ 10,000 ਬੰਦੇ ਦਾ ਇਕੱਠ ਹੋਣਾ ਮੇਰੇ ਹਿਸਾਬ ਨਾਲ। ਬਹੁਤ ਜ਼ਿਆਦਾ ਇਕੱਠ ਹੈਗਾ ਜਿਹੜੇ ਆਰਤੀ ਦੇ ਵਿੱਚ ਆਉਂਦੇ ਹੈਗੇ, ਕਿਉਂਕਿ ਅਦਰ ਸਟੇਟਾਂ ਦੇ ਲੋਕ ਬਹੁਤ ਜ਼ਿਆਦਾ ਆਉਂਦੇ, ਸਾਰੀ ਇੰਡੀਆ ਦੇ ਵਿੱਚੋਂ ਲੋਕ ਹੁੰਦੇ ਹੈਗੇ ਜਿਹੜੇ ਇੱਥੇ ਗੰਗਾ ਦੀ ਆਰਤੀ ਦੇ ਵਿੱਚ ਸ਼ਾਮਲ ਹੁੰਦੇ ਹੈਗੇ ਤੇ ਆਪਦੀਆਂ ਆਪਦੀਆਂ ਅਲੱਗ-ਅਲੱਗ ਪੂਜਾ ਕਰਵਾਉਂਦੇ ਹੈਗੇ ਲੋਕ। ਆਹ ਦੇਖੋ ਗੰਗਾ ਦੀ ਆਰਤੀ ਦਾ ਨਜ਼ਾਰਾ। ਰੇਤਾ ਆ ਰਿਹਾ ਉੜ ਕੇ, ਉਹ ਰੇਤਾ ਉੜਿਆ।